ਦੋਸਤੋ, ਕੀ ਹਾਲ ਚਾਲ ਨੇ ਬਈ? ਪਸ਼ੂਆਂ ਦੀਆਂ ਬਹੁਤ ਸਾਰੀਆਂ ਵੀਡੀਓ ਪਾ ਲੀਆਂ ਤੇ ਖੇਤਾਂ ਦੇ ਬਾਰੇ ਆਪਾਂ ਵੀਡੀਓ ਪਾਉਣੇ ਆ ਹਨਾ। ਇੱਕ ਤਰ੍ਹਾਂ ਕਹੀਏ ਵੀ ਪੰਜਾਬ ਦੇ ਕਲਚਰ ਦੇ ਨਾਲ ਜੁੜੀਆਂ ਹੋਈਆਂ ਵੀਡੀਓ ਪਾਉਣੇ ਆ। ਤੇ ਟਰੈਕਟਰ ਤਾਂ ਆਪਣੇ ਮੈਂ ਕਹਿਣਾ ਵੀ ਸ਼ਾਨ ਹੁੰਦੀ ਆ ਪਿੰਡਾਂ ਦੇ ਵਿੱਚ, ਜਿਹੜੇ ਕਹਿੰਦੇ ਵੀ ਜ਼ਿਮੀਂਦਾਰ ਭਰਾਵਾਂ ਦੇ, ਕਿਸਾਨ ਭਰਾਵਾਂ ਦੇ ਘਰੇ ਜੇ ਕਹਿੰਦੇ ਟਰੈਕਟਰ ਨਹੀਂ ਹੈਗਾ ਤਾਂ ਉਹ ਕਿਸਾਨ ਮੰਨੇ ਹੀ ਨਹੀਂ ਜਾਂਦੇ।
ਹਾਂਜੀ ਹਾਂਜੀ।
ਹਨਾ ਬਾਈ? ਤੇ ਪਿੰਡ ਹੈਗਾ ਪੱਖੋ ਕਲਾਂ, ਸਮਰਾ ਟਰੈਕਟਰ ਸੇਲਜ਼ ਵਾਲਿਆਂ ਦੇ ਖੜੇ ਆ ਤੇ ਸਾਡਾ ਭਰਾ ਸਾਡੇ ਨਾਲ ਮੌਜੂਦ ਆ। ਬਾਈ, ਟਰੈਕਟਰ ਦੀ ਦੇ ਦੇ ਡਿਟੇਲ, ਅੱਜ ਰੇਟ ਉਹ ਗੱਲ ਕਰੀਂ ਵੀ ਬੰਦਾ ਆ ਕੇ ਸਿੱਧਾ ਲੈ ਜੇ।
ਬਾਈ ਜੀ, ਆਪਣੇ ਕੋਲੇ ਪਹਿਲਾਂ ਜਿੰਨੇ ਵੀ ਟਰੈਕਟਰ ਨੇ, ਸਾਰੇ ਪੰਜਾਬ ਨੰਬਰ ਨੇ।
ਠੀਕ ਹੈ। ਠੀਕ ਹੈ।
ਸਾਰੇ ਆਪਣੇ ਘਰੇਲੂ ਟਰੈਕਟਰ ਨੇ, ਵਾਹੀ ਵਾਲੇ, ਕੋਈ ਕਿਰਾਏ ਭਾੜੇ ਵਾਲਾ ਟਰੈਕਟਰ ਨਹੀਂ, ਵਧੀਆ ਟਰੈਕਟਰ ਨੇ, ਜ਼ਿੰਮੇਵਾਰੀ ਵਾਲੇ।
ਜ਼ਿੰਮੇਵਾਰੀ ਵਾਲੇ।
ਹਾਂ ਹਾਂ।
ਠੀਕ ਹੈ, ਇੰਜਨ ਉਂਜਨ ਦੀ ਸਾਰੀ ਗਾਰੰਟੀ ਹੋਊਗੀ।
ਪੂਰੇ ਵਧੀਆ ਟਰੈਕਟਰ ਨੇ, ਹਾਂਜੀ। ਜ਼ਿਮੀਂਦਾਰ ਬੰਦੇ ਆਪਾਂ, ਖੇਤੀ ਕਰਦੇ ਆ ਆਪ, ਵਧੀਆ ਸ਼ੌਂਕ ਨਾਲ ਟਰੈਕਟਰ, ਮੰਡੀਆਂ ਮੁੰਡੀਆਂ ਤੇ ਨਹੀਂ ਜਾਂਦੇ, ਇੱਥੇ ਹੀ ਵੇਚਦੇ ਆਪਣੇ ਘਰੇ।
ਇੱਥੇ ਹੀ ਵੇਚਦੇ ਹੋ?
ਹਾਂਜੀ ਹਾਂਜੀ।
ਠੀਕ ਹੈ, ਤੇ ਬਾਈ ਦੇਖ ਲਓ, ਸਾਰੇ ਟਰੈਕਟਰ ਇਹ ਘਰਾਂ ਦੇ ਵਿੱਚੋਂ ਆਏ ਹੋਏ ਨੇ।
ਹਾਂਜੀ ਹਾਂਜੀ।
ਤੁਹਾਡੇ ਵਰਗੇ ਭਰਾਵਾਂ ਨੇ ਕਿਸੇ ਕਾਰਨ ਕਰਕੇ ਲਾ ਲਓ ਜਾਂ ਕੁਝ ਵੀ ਨਵੇਂ ਲੈਣ ਕਰਕੇ ਵੇਚੇ ਹੋਏ ਨੇ।
ਕੋਈ ਕਮਿਸ਼ਨ ਨਹੀਂ ਲੈਂਦੇ ਆਪਾਂ।
ਬਾਕੀ ਮਾੜੀ ਮੋਟੀ ਕੋਈ ਰੰਗ ਪੇਂਟ ਹੁੰਦਾ, ਉਹ ਕਰਵਾ ਕੇ ਤੁਹਾਨੂੰ ਨਾਲ ਦੀ ਨਾਲ ਨਵੇਂ ਬਣਾ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਆ, ਬਾਕੀ ਵਿੱਚ ਸਾਰੇ ਜੈਨੂਅਨ ਵੀ ਖੜੇ ਨੇਗੇ, ਜ਼ਿਆਦਾਤਰ ਜੈਨੂਅਨ ਹੀ ਨੇਗੇ। ਤੁਹਾਨੂੰ ਪਤਾ ਖੇਤੀ ਦਾ ਜਦੋਂ ਕੰਮ ਕਰਦੇ ਹੋ, ਰੰਗ ਰੁੰਗ ਮਾੜਾ ਮੋਟਾ ਲੈ ਜਾਂਦਾ ਬਾਈ, ਠੀਕ ਆ, ਨਾਰਮਲ ਗੱਲਾਂ ਨੇ। ਤੇ ਬਾਈ ਡਿਟੇਲ ਫਿਰ ਕਰਦੇ ਸ਼ੁਰੂ ਇਹਨਾਂ ਦੀ।
ਬਾਈ ਜੀ, 2014 ਮਾਡਲ ਆ।
ਠੀਕ ਹੈ।
ਨਾਲ ਦੇ ਟਾਇਰ ਇਹਦੇ ਹੋਣਗੇ 75-80 ਪੈਸੇ MRF ਦੇ।
ਠੀਕ ਹੈ ਜੀ।
ਪੂਰਾ ਘੈਂਟ ਨਵਾਂ ਟਰੈਕਟਰ ਆ।
ਨਵਾਂ।
ਹਾਂਜੀ।
ਤੇ ਕੀ ਰੇਟ ਹੈ ਇਹਦਾ?
ਰੇਟ ਇਹਦਾ 4,40,000 ਮੰਗਦੇ ਆਪਾਂ, 4.30 ਦਾ ਦੇ ਦਾਂਗੇ।
4.30 ਦਾ?
ਹਾਂਜੀ।
ਤੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦੇ ਵਾਸਤੇ ਕੀ ਰੇਟ ਹੈ?
ਉਹਨੂੰ ਹੋਰ ਆਪਾਂ 5000 ਰੁਪਏ ਘੱਟ ਦੇ ਦਾਂਗੇ।
5000 ਰੁਪਏ ਘਟਾ ਦੋਗੇ?
ਹਾਂਜੀ,
ਪੱਕਾ? ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ ਦੱਬ ਕੇ, ਜਿੰਨੀਆਂ ਵੀ ਵੀਡੀਓ ਆਉਂਦੀਆਂ ਪਸ਼ੂਆਂ ਦੀਆਂ, ਟਰੈਕਟਰਾਂ ਦੀਆਂ, ਗੱਡੀਆਂ ਦੀਆਂ, ਸਾਰੀਆਂ ਧੂੜ ਕੱਢ ਦਿਆ ਕਰੋ, ਪਹੁੰਚਾ ਦਿਆ ਕਰੋ ਸਾਰੇ ਪੰਜਾਬ 'ਚ।
ਬਾਕੀ 4.30 ਵਾਲੇ ਤੇ ਆਪਾਂ 3,30,000 ਲੋਨ ਵੀ ਕਰ ਦਾਂਗੇ, ਆਧਾਰ ਕਾਰਡ, ਪੈਨ ਕਾਰਡ, ਹਾਂ।
30,000 ਦਾ ਲੋਨ।
ਹਾਂ, ਆਧਾਰ ਕਾਰਡ ਤੇ ਪੈਨ ਕਾਰਡ ਤੇ ਸਿਬਲ ਸਕੋਰ ਬੰਦੇ ਦਾ ਸਹੀ ਚਾਹੀਦਾ।
ਸਿਬਲ ਸਕੋਰ ਸਹੀ ਚਾਹੀਦਾ।
ਹਾਂਜੀ।
ਤੇ ਜਰੂਰ ਬਾਈ ਜਿਹੜੇ ਮਰਜ਼ੀ ਪਿੰਡ ਦੇ ਵਿੱਚੋਂ ਆ ਜਿਓ ਤੇ ਆ ਜਾਓ, ਤੁਹਾਨੂੰ ਅੱਗੇ ਵੀ ਮਿਲਵਾ ਦਿੰਦੇ ਆ। ਸੋਨਾਲੀਕਾ ਇੱਕ ਹੋਰ ਖੜਾ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ 2007 ਮਾਡਲ, 35 ਦਾ ਸੋਨਾਲੀਕਾ ਗਾ DI।
ਠੀਕ ਹੈ।
ਮਗਰਲੇ ਟਾਇਰ 70 ਪੈਸੇ ਗੁੱਡਈਅਰ ਦੇ ਨੇ, ਮੂਹਰਲੇ ਟਾਇਰ ਨਵੇਂ ਨੇ ਫਰੰਟ।
ਠੀਕ ਹੈ।
2,40,000 ਡਿਮਾਂਡ ਆ ਜੀ ਇਹਦੀ, ਆਪਾਂ 2.20 ਦਾ ਦੇ ਦਾਂਗੇ।
2.20 ਦਾ ਦੇ ਦੋਗੇ?
ਹਾਂਜੀ।
ਤੇ ਬਾਕੀ ਚੈੱਕ ਕਰਵਾ ਦਿਓ ਯਾਰ, ਬਹੁਤ ਸੋਹਣਾ ਟਰੈਕਟਰ ਆ। ਤੇ ਮੈਂ ਕਹਿਣਾ ਵੀ ਇਹੋ ਜਿਹੇ ਟਰੈਕਟਰਾਂ ਦੀ ਡਿਮਾਂਡ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ, ਅੱਗੇ ਨੂੰ ਲਿਆਓ। ਤੇ ਇਹਦੇ ਬਾਰੇ ਵੀ ਬਾਈ ਦਿਓ ਜਾਣਕਾਰੀ, ਮੈਂ ਕਹਿਣਾ ਇਹ ਸਾਰਿਆਂ ਨਾਲੋਂ ਸੋਹਣਾ ਜਿਹਾ ਲੱਗੀ ਜਾਂਦਾ ਮੈਨੂੰ।
ਇਹ ਬਾਈ ਜੀ 2014 ਮਾਡਲ ਆ।
ਠੀਕ ਹੈ।
ਟਾਇਰ ਮਗਰਲੇ ਆਪਾਂ ਗੁੱਡਈਅਰ ਦੇ ਆਪਾਂ ਨਵੇਂ ਪਾਏ ਨੇ।
ਠੀਕ ਹੈ।
ਅਗਲੇ ਟਾਇਰ ਹੋਣਗੇ 80 ਕੁ ਪੈਸੇ ਨਾਲ ਦੇ।
80 ਪੈਸੇ ਨਾਲ ਦੇ ਆ।
ਪਹਿਲੇ ਮਾਲਕ ਦਾ, 2014 ਮਾਡਲ।
ਠੀਕ ਹੈ।
ਇਹ ਵੀ ਆਪਾਂ 4.30 ਦਾ ਦੇ ਦਾਂਗੇ ਬਾਈ ਜੀ।
4,30,000 ਦਾ। ਤੇ ਲੋਨ ਕਿੰਨਾ ਕਰਵਾ ਦੋਗੇ?
3.30 ਦਾ ਲੋਨ ਕਰ ਦਾਂਗੇ ਜੀ।
3.30 ਦਾ ਲੋਨ ਕਰ ਦੋਗੇ।
ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਓ ਬਸ।
ਤੁਹਾਨੂੰ ਸਾਰਾ ਆਹੀ 80 ਲੱਖ ਹਨਾ, 80,000 ਲੱਖ ਰੁਪਏ ਦਾ ਤੁਹਾਨੂੰ ਦੇਣਾ ਪੈਣਾ ਡਾਊਨ ਪੇਮੈਂਟ, ਬਾਕੀ ਲੋਨ।
ਹਾਂ ਹਾਂ। ਲੱਖ ਕੁ ਰੁਪਈਆ ਦੇਣਾ ਪੈਣਾ।
ਤੇ ਸਿਬਲ ਸਕੋਰ ਜਿਹਦਾ ਗਲਤ ਆ ਬਾਈ, ਉਹ ਦੂਰੋਂ ਨਾ ਤੁਰਿਓ।
ਹਾਂਜੀ ਹਾਂ।
ਫੋਨ ਲਾ ਕੇ ਤੁਰਿਓ, ਬਾਈ ਦਾ ਨੰਬਰ ਸਕਰੀਨ ਤੇ ਆ, ਵੀ ਕੱਲ੍ਹ ਨੂੰ ਇੱਥੇ ਆ ਕੇ ਕਹੀ ਜਾਵੋ ਵੀ ਵੀਡੀਓ ਦੇ ਵਿੱਚ ਤਾਂ ਕਹਿ ਦਿੰਦੇ ਹੋ।
ਹਾਂਜੀ ਹਾਂਜੀ ਹਾਂ ਹਾਂ।
ਸਿਬਲ ਸਕੋਰ ਸਹੀ ਹੋਣਾ ਠੀਕ ਆ, ਅੱਗੇ ਨੂੰ ਤੁਰਿਓ।
ਸਹੀ ਚਾਹੀਦਾ ਬਾਈ, ਹਾਂ।
ਬਹੁਤ ਸਾਰੇ ਟਰੈਕਟਰ ਨੇਗੇ, ਟਰੈਕਟਰ ਨਹੀਂ ਬਈ ਮੁੱਕਣੇ। ਮੈਂ ਕਹਿਣਾ ਵੀ ਜਿੰਨੇ ਕੁ ਸਾਡੇ ਤੋਂ ਵੀਡੀਓ 'ਚ ਪੂਰੇ ਆ ਜਾਣਗੇ, ਅਸੀਂ ਓਨੇ ਕੁ ਬਾਹਰ ਖੜਾਏ ਨੇ।
ਹਾਂਜੀ ਹਾਂਜੀ।
ਠੀਕ ਹੈ ਨਾ, ਚਾਹੇ ਸਾਰਾ ਪੰਜਾਬ ਆ ਜੇ, ਟਰੈਕਟਰ ਨਹੀਂ ਮੁੱਕਣ ਦਿੰਦੇ। ਇਹਦੀ ਡਿਟੇਲ ਦੇ ਦਿਓ ਬਾਈ।
ਬਾਈ ਜੀ 2003 ਮਾਡਲ ਆ।
ਠੀਕ ਹੈ।
ਪੂਰਾ ਨਵਾਂ ਟਰੈਕਟਰ ਆ, ਡਬਲ ਕਲੱਚ, 6 ਝਿਰੀ, ਨਵੇਂ ਟਾਇਰ JK company ਦੇ 13 ਦੇ।
ਠੀਕ ਹੈ।
45 ਦਾ ਸੋਨਾਲੀਕਾ ਇਹ।
ਆ ਜਾ ਅੱਗੇ ਨੂੰ ਲਿਆ ਬਾਈ, ਤੇ ਇੱਧਰ ਵੀ ਨਿਗਾਹ ਮਰਵਾ ਦੇ ਲਿਆ ਕੇ।
ਬਾਈ ਜੀ 2,30,000 ਮੰਗਦੇ ਆ, 2,25,000 ਦਾ ਦੇ ਦਾਂਗੇ ਆਪਾਂ।
ਤੇ ਟਰੈਕਟਰ ਬਾਈ ਸਾਰੇ ਹੀ ਸੋਹਣੇ ਨੇਗੇ, ਕਿਸੇ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ, ਠੀਕ ਹੈ ਨਾ ਬਾਈ?
ਆ ਗਿਆ।
ਆ ਜਿੰਨੀਆਂ ਲਾਈਟਾਂ ਲੂਟਾਂ ਸਾਰਾ ਕੁਝ ਵਰਕਿੰਗ ਮਿਲੂਗਾ ਤੁਹਾਨੂੰ, ਠੀਕ ਆ? ਕੋਈ ਖਰਾਬੀ ਨਹੀਂ ਹੋਊਗੀ।
ਹਾਂਜੀ ਹਾਂਜੀ।
ਆਪਣੇ ਜਿੰਨੇ ਟਰੈਕਟਰ ਇੱਥੇ ਖੜੇ ਨੇਗੇ ਸਾਰੇ ਜਮਾ ਐ ਔਨ ਟੌਪ ਨੇ, ਉਹ ਕਹਿੰਦੇ ਹੁੰਦੇ ਵੀ ਕਾਟੋ ਫੁੱਲਾਂ ਤੇ ਆ, ਉਹ ਕੰਮ ਆ।
ਹਾਂਜੀ ਬਾਈ ਜੀ, 2015 ਮਾਡਲ ਆ, 70 ਪੈਸੇ ਟਾਇਰ ਨੇ MRF ਦੇ, ਮੂਹਰਲੇ ਨਵੇਂ ਨੇ, ਫਸਟ ਪਾਰਟੀ ਦਾ ਟਰੈਕਟਰ ਆ, ਕਨੋਪੀ ਲੱਗੀ ਹੋਈ ਆ, 2015 ਮਾਡਲ, ਸਾਰਾ ਓਰੀਜਨਲ, 4,60,000 ਡਿਮਾਂਡ ਆ, 4,40,000 ਦਾ ਟਰੈਕਟਰ ਛੱਡ ਦਾਂਗੇ, ਛੱਡ ਦਾਂਗੇ ਜੀ।
ਤੇ ਇਹਦੇ ਬਾਰੇ ਦਿਓ ਬਾਈ ਜਾਣਕਾਰੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ। 4,40,000 ਦਾ। ਠੀਕ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ 5000 ਹੋਰ ਕਢਵਾ ਦਾਂਗੇ, ਠੀਕ ਹੈ ਨਾ ਬਾਈ?
ਹਾਂਜੀ ਹਾਂਜੀ
ਬਾਕੀ ਇੱਧਰ ਨਿਗਾਹ ਮਰਵਾ ਦੇ, ਆ ਸਾਰਾ ਨਵਾਂ ਲੱਗਿਆ ਹੋਇਆ ਸਿਸਟਮ, ਪੱਖੀ ਪੁੱਖੀ ਲੱਗੀ ਹੋਈ, ਲਾਈਟਾਂ ਲੱਗੀਆਂ ਹੋਈਆਂ ਨੇ, ਆ ਹੂਟਰ ਵਗੈਰਾ ਮੋਡੀਫਾਈ ਕਰਵਾਇਆ ਹੋਇਆ ਸੀ ਕਿਸੇ ਬੰਦੇ ਦਾ, ਹਨਾ ਬਾਈ?
ਹਾਂਜੀ ਹਾਂਜੀ ਬਾਈ ਜੀ। ਹਾਂਜੀ
ਤੇ ਇਹ ਨਾਲ ਹੀ ਦੇਵਾਂਗੇ, ਲਾਉਂਦੇ ਲੂੰਦੇ ਨਹੀਂ ਹੈਗੇ ਵਿੱਚੋਂ, ਠੀਕ ਹੈ। ਤੇ ਅੱਗੇ ਇੱਕ ਹੋਰ ਸੋਨਾਲੀਕਾ, ਸੋਨਾਲੀਕੀ ਦਿਖਾਵਾਂਗੇ ਪਹਿਲਾਂ ਤੁਹਾਨੂੰ ਸਾਰੇ, ਇਹਦੇ ਬਾਰੇ ਵੀ ਦਿਓ ਜਾਣਕਾਰੀ।
ਬਾਈ ਜੀ, 1000 ਘੰਟੇ ਚੱਲਿਆ ਤਾਂ ਜਮੀ ਨਵਾਂਗਾ, 2021 ਮਾਡਲ ਆ, ਸਿਰਫ ਬੰਦੇ ਨੇ 4 ਕਿੱਲੇ ਖੇਤੀ ਤੇ ਚਲਾਇਆਗਾ, 90 ਪੈਸੇ ਟਾਇਰ ਨਾਲ ਦੇ ਨੇ।
ਅੱਛਾ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ ਜੀ।
ਇਹਦਾ 5,75,000 ਤਾਂ ਆਪਾਂ ਮੁੱਲ ਕਰਦੇ ਆ, ਆਪਾਂ 5.5 ਦੇਣਾ ਚਾਹੁੰਦੇ ਆ।
5.5 ਚ, ਠੀਕ ਹੈ।
ਹਾਂ, 4,75,000 ਦਾ ਤੇ ਆਪਾਂ ਲੋਨ ਕਰ ਦਾਂਗੇ।
ਤੇ ਬਾਕੀ ਇਹ ਤਾਂ ਬਾਈ ਤੁਹਾਨੂੰ
75,000 ਦਾ।
4,75,000 ਦਾ।
ਹਾਂ ਹਾਂ,
ਤੇ ਮੈਂ ਕਹਿੰਦਾ ਬਾਈ ਲੋਨ ਬਹੁਤ ਜ਼ਿਆਦਾ ਹੋ ਜਾਊਗਾ, ਜਿਹੜੇ ਮੇਰੇ 75,000 ਦੇ ਕੇ ਟਰੈਕਟਰ ਲੈ ਜਾਓ, ਜਿੱਥੋਂ ਮਰਜ਼ੀ ਤੁਰ ਪਓ।
75,000 ਦੇ ਕੇ ਟਰੈਕਟਰ ਲੈ ਜਾਓ ਕੱਲਾ 75,000 ਦੇ,
ਇਹ ਟਰੈਕਟਰ ਵਾਸਤੇ ਮੈਂ ਕਹਿੰਦਾ ਵੀ ਇਹਦੀ ਡਿਮਾਂਡ ਸਭ ਤੋਂ ਵੱਧ ਹੋਊਗੀ, ਕਿਉਂਕਿ ਸੋਹਣਾ ਵੀ ਬਹੁਤ ਆ ਯਾਰ।
2021 ਮਾਡਲ।
2021 ਮਾਡਲ ਆ, ਹਲੇ 4 ਕੁ ਸਾਲ ਹੀ ਹੋਏ ਨੇ ਮੈਂ ਕਹਿਣਾ ਇਹਨੂੰ, ਕੋਈ ਜ਼ਿਆਦਾ ਨਹੀਂ।
ਹਾਂ ਹਾਂ
ਤੇ ਬਾਕੀ ਜਿਵੇਂ ਬਾਈ ਨੇ ਜਿਹੜੀ ਗੱਲ ਕਹੀ ਹੈਗੀ ਉਹ ਪੱਕੀ ਹੁੰਦੀ ਆ, ਉਹਦੀ ਗਾਰੰਟੀ ਹੁੰਦੀ ਆ, ਝੂਠ ਮਾਰ ਕੇ ਚੀਜ਼ ਨਹੀਂ ਵੇਚਦੇ, ਸੱਚ ਕਹਿ ਕੇ ਵੇਚਦੇ ਆ, ਠੀਕ ਆ ਬਾਈ।
ਹਾਂ ਹਾਂ ਹਾਂਜੀ।
ਆ ਜਾਓ ਅੱਗੇ ਨੂੰ ਲਿਆਓ, ਇਹਦੇ ਬਾਰੇ ਦਿਓ ਬਾਈ ਜਾਣਕਾਰੀ ਕੀ ਹੈ।
ਇਹ ਬਾਈ ਜੀ 2019 ਮਾਡਲ ਆ, 70 ਪੈਸੇ ਟਾਇਰ ਨਾਲ ਦੇ ਨੇ, ਮਾਨਸਾ ਨੰਬਰ ਆ, 5.5 ਲੱਖ ਡਿਮਾਂਡ ਹੈ ਇਹਦੀ, 5.25 ਲੱਖ ਦਾ ਦੇ ਦਾਂਗੇ ਆਪਾਂ, 25,000 ਹੋਰ ਲੈਸ ਕਰ ਦਾਂਗੇ ਚੋ।
ਠੀਕ ਹੈ, ਠੀਕ ਹੈ, ਮਾਨਸਾ ਦਾ, ਠੀਕ ਹੈ, 25,000 ਸਿੱਧਾ ਹੀ, ਠੀਕ ਆ ਬਾਈ।
ਹਾਂਜੀ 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 ਹਾਂਜੀ।
ਤੇ ਬਾਈ ਟਰੈਕਟਰ ਐ ਫਿਰ ਸਸਤੇ ਕਿਵੇਂ ਇਹ? ਕੋਈ ਮੈਂ ਕਹਿਣਾ ਵੀ ਫਰਾਡ ਫਰੂਡ ਦਾ ਵਾਲਾ ਕੰਮ ਤਾਂ ਨਹੀਂ ਹੈਗਾ ਕਿਤੇ?
ਨਹੀਂ ਨਹੀਂ ਜੀ, ਆਪਾਂ ਘਰਾਂ ਚੋਂ ਹੀ ਲੈਂਦੇ ਆ, ਕੋਈ ਆਪਾਂ ਕਮਿਸ਼ਨ ਨਹੀਂ ਲੈਂਦੇ, ਆਪਾਂ ਸਿੱਧੀ ਆਪਣੇ ਨਾਲ ਕੇ ਸੌਦਾ ਕਰੋ, ਕੋਈ ਦਲਾਲ ਨਹੀਂ ਆਪਣੇ 'ਚ, ਨਹੀਂ ਕੋਈ ਨਹੀਂ ਦਲਾਲ ਪਾਉਣਾ।
ਠੀਕ ਹੈ, ਵਿੱਚ ਕੋਈ ਦਲਾਲ ਨਹੀਂ ਪਾਉਣਾ। ਮੈਂ ਕਹਿਣਾ ਵੀ 10-20 ਹਜ਼ਾਰ ਰੁਪਏ ਵਿੱਚੋਂ ਦਲਾਲ ਮੰਨ ਜਾਂਦੇ ਆ।
ਹਾਂ ਹਾਂ, ਅਗਲੇ ਬੰਨਿਓ ਕੋਈ ਦਲਾਲ ਆਊ ਤਾਂ ਉਹ ਕਮਿਸ਼ਨ ਆਪਾਂ ਦੇ ਸਕਦੇ ਆ, ਪਰ ਸਾਡੇ ਬੰਨਿਓ ਕੋਈ ਦਲਾਲ ਨਹੀਂ ਹੈਗਾ।
ਹਾਂ, ਮੈਂ ਕਹਿਣਾ ਦਲਾਲ ਦੀ ਲੋੜ ਕੀ ਆ ਬਾਈ, ਸਿੱਧਮ ਸਿੱਧੀ ਗੱਲ ਆ, ਪੈਸੇ ਦੇਣੇ ਆ ਤੁਸੀਂ ਟਰੈਕਟਰ ਵੇਚਣਾ, ਕਿਉਂ ਆਪਾਂ 20-30 ਹਜ਼ਾਰ ਰੁਪਇਆ ਖਰਾਬ ਕਰਨਾ?
ਹਾਂਜੀ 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 ਹਾਂਜੀ। ਲਗਭਗ ਜਿੰਨੇ ਟਰੈਕਟਰ ਨੇ ਆਪਣੇ ਕੋਲੇ ਸਾਰੇ ਪਹਿਲੇ ਘਰ ਦੇ ਟਰੈਕਟਰ ਹੀ ਨੇ।
ਪਹਿਲੇ ਘਰ ਦੀ ਨੇ ਬਾਈ, ਠੀਕ ਹੈ।
ਹਾਂ, ਨਵੇਂ ਲਓ ਪੁਰਾਣੇ ਲਓ।
ਆ ਜਾ ਫਿਰ ਗੁਰਪ੍ਰੀਤ ਇੱਧਰ ਨੂੰ ਲੰਘਿਆ। ਲੈ ਵੀ ਸੋਨਾਲੀਕਾ ਤਾਂ ਆਪਾਂ ਬਹੁਤ ਦਿਖਾਤੀ, ਤੇ ਹੁਣ ਆਪਾਂ ਸਵਰਾਜ ਤੇ ਨਿਗਾਹ ਮਾਰਦੇ ਆ ਇਹਨੂੰ।
ਆਹ ਸੋਨਾਲੀਕਾ ਦੇਖੋ ਜੀ, ਕਾ ਬਹੁਤ ਨਵਾਂ ਟਰੈਕਟਰ ਆ।
ਠੀਕ ਹੈ,
ਜਿਹੜਾ ਟਰੈਕਟਰ ਦੇਖਣ ਆਊ ਨਾ ਇਹਨੂੰ, ਇਹ 2003 ਮਾਡਲ ਆ, ਪਰ ਇਹ ਟਰੈਕਟਰ ਐ ਮੰਨ ਕੇ ਆਓ ਵੀ ਅਸੀਂ 17 18 ਮਾਡਲ ਦੇਖਣ ਚੱਲੇ ਆ।
ਠੀਕ ਹੈ। ਮੈਂ ਕਹਿੰਦਾ ਵੀ ਦੇਖਣ ਨੂੰ ਵੀ ਨਹੀਂ ਲੱਗਦਾ। ਇਹ ਨਾਲ ਦੀ ਹੈ ਬਾਈ ਸਾਰਾ।
ਹਾਂ, ਪੋਲੋ ਦੇ ਟਾਇਰ ਆ ਨਵੇਂ, ਸਾਰਾ ਰੀਜਨਲ ਟਰੈਕਟਰ ਆ ਜੀ।
ਠੀਕ ਹੈ,
ਪੋਲੋ ਦੇ ਟਾਇਰ ਨੇ ਨਵੇਂ, ਸਿਸਟਮ ਡਿੱਕ ਸਿਸਟਮ ਵਿੱਚ ਹੀ ਲੱਗਿਆ, 6 ਝਰੀ ਡਬਲ ਕਲੱਚ ਨਾਲ ਹੀ ਦੇਵਾਂਗੇ ਜੀ, ਜੋ ਸਾਰਾ ਸਮਾਨ ਨਾ ਸਭ ਕੁਝ ਨਾਲ ਦੇਵਾਂਗੇ ਜੀ।
ਠੀਕ ਹੈ ਜੀ। ਅੱਛਾ, ਡੈਕ ਸਿਸਟਮ ਨਾਲ ਹੀ ਦਵਾਂਗੇ, ਮੁੱਕਰਦੇ ਤਾਂ ਨਹੀਂ ਕਿਤੇ, ਲਾ ਕੇ ਰੱਖ ਲਓ ਮਗਰੋਂ। ਕਿੰਨੀ ਡਿਮਾਂਡ ਮੰਗਦੇ ਹੋ ਇਹਦੀ?
ਇਹਦਾ 2,90,000 ਡਿਮਾਂਡ, ਆਪਾਂ 280 ਦਾ ਦੇ ਦਾਂਗੇ।
280 ਦਾ ਦੇ ਦੋਗੇ?
ਹਾਂਜੀ ਹਾਂਜੀ
ਬਸ ਠੀਕ ਆ ਬਾਈ। ਤੇ ਆ ਜਾ ਗੁਰਪ੍ਰੀਤ, ਲੈ ਇਹ ਤਾਂ ਬਾਈ ਹੁਣ ਝੋਟਾ ਹੈ, ਇਹ ਟਰੈਕਟਰ ਨਹੀਂ, ਇਹਨੂੰ ਆਪਾਂ ਝੋਟਾ ਕਹਿ ਸਕਦੇ ਆ, ਠੀਕ ਹੈ, ਕਿਉਂਕਿ ਸਵਰਾਜ ਜਿਹੜਾ ਗਾ, ਸਵਰਾਜ 911 ਸੋਨਾਲੀਕਾ, ਤਿੰਨੇ ਝੋਟੇ ਟਰੈਕਟਰ ਨੇਗੇ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਦੀ ਡਿਮਾਂਡ ਅੱਜ ਦੀ ਘੜੀ ਸਭ ਤੋਂ ਵੱਧ ਆ। ਤੇ ਜ਼ੋਰ ਦੀ ਜੇ ਗੱਲ ਕਰੀਏ ਕੋਈ ਲਵੇ ਨਹੀਂ ਲੱਗਦਾ ਬਾਈ ਸਵਰਾਜ ਦੇ।
ਇਹਦੀ ਕੀ ਬਾਈ ਇਹਦੀ ਖਾਸੀਅਤ ਆ ਤੇ ਕੀ ਡਿਮਾਂਡ ਆ?
ਇਹ ਬਾਈ ਜੀ 2000 ਮਾਡਲ ਆ, ਓਰੀਜਨਲ ਟਰੈਕਟਰ ਆ ਸਾਰਾ, ਕਿਤੇ ਕਲਮ ਨਹੀਂ ਲੱਗੀ।
ਠੀਕ ਹੈ।
2000 ਮਾਡਲ, ਕਿਰਲੋਸਕਰ ਇੰਜਣ।
ਠੀਕ ਹੈ।
ਤੇ 260 ਡਿਮਾਂਡ ਆ, 240 ਦਾ ਦੇ ਦਾਂਗੇ ਜੀ ਆਪਾਂ।
240 ਦਾ।
ਡਬਲ ਕਲੱਚ, 6 ਝਰੀ।
ਠੀਕ ਹੈ, ਇਹ ਕਿੱਥੋਂ ਕਿ ਨੰਬਰ ਕਿੱਥੋਂ ਦਾ ਬਾਈ ਇਹ?
ਪੰਜਾਬ ਜੀ, ਪੰਜਾਬ।
ਪੰਜਾਬ ਦੇ ਨੰਬਰ ਆ, ਸਾਰੇ ਪੰਜਾਬ ਦੇ ਨੇ।
ਪੰਜਾਬ ਨੰਬਰ ਹੀ ਆ, ਹਾਂਜੀ ਹਾਂ, ਪੰਜਾਬ ਜੀ।
ਬਸ ਠੀਕ ਆ। ਆਜਾ ਗੁਰਪ੍ਰੀਤ, ਅੱਗੇ ਨੂੰ ਤੁਰਿਆ ਤੇ ਇੱਕ ਝੋਟਾ ਹੋਰ ਖੜਾ, ਮੈਂ ਇਹ ਵੀ ਕਹਿਣਾ ਵੀ ਉਹਦੇ ਕੀ ਜਿੰਨਾ ਮਾਡਲ ਹੋਊ ਕਿ ਛੋਟਾ ਬਾਈ ਮਾਡਲ?
ਇਹ ਬਾਈ ਜੀ 99 ਮਾਡਲ ਆ, ਪਰ ਸੋਹਣਾ ਬਹੁਤ ਆ ਬਾਈ, 4-5 ਮਾਡਲ ਵਰਗਾ।
ਅਸਲ 99 ਆ ਬਾਈ ਹੈ।
ਤੇ ਇੰਜਣ ਗੇਅਰ ਦੀ ਵੀ ਫੁੱਲ ਜ਼ਿੰਮੇਵਾਰੀ ਆ, ਬੇਸ਼ੱਕ ਅਗਲਾ ਹਫਤੇ ਬਾਅਦ ਆਪਾਂ ਨੂੰ ਮੋੜ ਜੇ, ਕੋਈ ਗੱਲ ਨਹੀਂ, ਆਪਾਂ ਫੇਰ ਪੇਮੈਂਟ ਲਵਾਂਗੇ ਜਦੋਂ ਅਗਲਾ ਮਨ ਸ਼ਾਂਤ ਹੋ ਗਿਆ।
ਬਾਈ ਮੈਂ ਪਹਿਲਾਂ ਕਹੀ ਜਾਂਦਾ। ਅੱਛਾ ਠੀਕ ਹੈ, ਤੇ ਮੈਂ ਕਹਿਣਾ ਵੀ ਇੱਕ ਹਫ਼ਤੇ ਦੇ ਵਿੱਚ ਤਾਂ ਤੁਹਾਨੂੰ ਪਤਾ ਲੱਗ ਜੂ ਜੇ ਕੋਈ ਖਰਾਬੀ ਵੀ ਹੋਵੇ, ਠੀਕ ਹੈ ਨਾ ਬਾਈ?
ਹਾਂ, ਇਹ 1,85,000 ਮੁੱਲ ਆਪਾਂ, ਇਹ ਵੀ 75 ਦਾ ਦੇ ਦਾਂਗੇ, 1,75,000 ਦਾ।
75 ਦਾ। ਠੀਕ ਹੈ, 1,75,000 ਦਾ ਲਾਸਟ ਛੱਡ ਦਾਂਗੇ।
ਹਾਂਜੀ, 1999 ਮਾਡਲ, ਕਿਰਲੋਸਕਰ ਇੰਜਣ।
ਤੇ ਪਹਿਲਾਂ ਕੀ ਇਹਨੇ ਵੀ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਉਹਨਾਂ ਦੇ ਲਈ 5000 ਦਾ 5-7000 ਦਾ ਨਹੀਂ ਭਰਾ ਵੱਧ ਹੀ ਕਰ ਦਈਏ, ਮਨ ਬਣੇ ਦੀ ਗੱਲ ਆ ਗਈ, ਉਹਨਾਂ ਲਈ ਆਫਰ ਕੱਢਾਂਗੇ। ਤੇ ਇਹ ਤਾਂ ਮੈਂ ਕਹਿਣਾ ਬਹੁਤ ਨਵਾਂ ਖੜਾ ਟਰੈਕਟਰ ਬਾਈ, ਬਹੁਤ ਸੋਹਣਾਗਾ।
ਇਹ ਬਾਈ ਜੀ PB 19 ਮੇਰੇ ਪਿੰਡ ਦੇ ਹੀ ਨਵਾਂ ਨਿਕਲਿਆ, ਪੱਖੋਂ ਤੋਂ ਹੀ ਲਿਆ ਮੈਂ ਇਹ।
PB 19 number ਹੈ। ਅੱਛਾ, ਆਪਣੇ ਪਿੰਡ ਦੀ ਹੈ।
ਹਾਂ, ਕਿਰਲੋਸਕਰ ਇੰਜਣ, ਕੋਈ ਵੀ ਨਟ ਨਹੀਂ ਖੁੱਲਿਆ ਹਜੇ ਤੱਕ, ਨਵੇਂ ਟਾਇਰ ਨੇ।
ਠੀਕ ਹੈ, ਤੇ ਆਪਣੇ ਪਿੰਡ ਦੀ ਹੈ ਬਾਈ, ਪੱਖੋਂ ਕਲਾਂ ਵਾਲਿਓ। ਠੀਕ ਹੈ,
ਇਹ ਆਪਾਂ 4,70,000 ਮੰਗਦੇ ਆ, 455 ਦਾ ਦੇ ਦਾਂਗੇ ਜੀ, ਕਿਰਲੋਸਕਰ ਇੰਜਣ ਆ।
455 ਦਾ। ਠੀਕ ਆ ਬਾਈ, ਤੇ ਇਹ ਵੀ ਟਰੈਕਟਰ ਸਾਡੇ ਪਿੰਡ ਦਾ ਹੀ ਆ ਬਾਈ। ਸਾਡੇ ਪਿੰਡ ਦੇ ਬੰਦਿਆਂ ਕੋਲੇ ਚੱਲੀ ਹੋਈ ਚੀਜ਼ ਤਾਂ ਅੱਖਾਂ ਮੀਚ ਕੇ ਲੈ ਲਿਆ ਕਰੋ, ਕੋਈ ਬੇਫਿਕਰ ਰਿਹਾ ਕਰੋ।
ਹਾਂਜੀ ਹਾਂਜੀ ਹਾਂਜੀ
ਤੇ ਇਹ ਮਾਡਲ ਮੈਨੂੰ ਪੁਰਾਣਾ ਲੱਗਦਾ ਬਾਈ, ਹਨਾ? ਇਹ ਵੀ 98।
ਬਾਈ ਜੀ 98 ਮਾਡਲ ਆ ਹੈ, ਪਰ ਰੀਜਨਲ, ਪਰ ਇਹ ਵੀ ਸਿਉਣਾ ਹੀ ਆ ਬਾਈ ਜੀ।
ਠੀਕ ਹੈ, ਠੀਕ ਹੈ ਬਾਈ।
ਡਬਲ ਕਲੱਚ, 6 ਝਰੀ, ਸਿਸਟਮ ਡਿੱਕ ਵਿੱਚ ਹੀ ਦੇਵਾਂਗੇ। ਨਵੇਂ ਟਾਇਰ ਆ ਮੂਹਰਲੇ ਗੁੱਡੀਅਰ ਦੇ, ਮਗਰਲੇ ਟਾਇਰ MRF ਦੇ ਹੋਣਗੇ 50-60 ਪੈਸੇ 14 ਵਾਲੇ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਕੀ ਕਰਦੇ ਇਹਦੀ?
ਇਹਦੀ 230 ਮੰਗਦੇ ਆ ਜੀ ਆਪਾਂ, 220 ਦਾ ਦੇ ਦਾਂਗੇ।
220 ਦਾ।
ਹਾਂ, 98 ਮਾਡਲ ਹੈ, ਸਪੈਸ਼ਲ ਬਾਹਰ ਪੰਪ ਵਾਲੇ ਟਰੈਕਟਰ ਨੇ ਜੀ, ਬਾਹਰ ਪੰਪ ਵਾਲਾ ਬਹੁਤ ਘੱਟ ਮਿਲਦਾ ਜੀ।
ਅੱਛਾ, ਇਹ ਸਪੈਸ਼ਲ ਆ, ਬਾਹਰ ਪੰਪ ਨਹੀਂ ਮਿਲਦਾ ਟਰੈਕਟਰਾਂ ਦੇ।
ਹਾਂ, ਇਹ ਬਾਹਰ ਪੰਪ ਵਾਲਾ ਟਰੈਕਟਰ ਹੈ ਆਪਣਾ।
ਠੀਕ ਹੈ, ਇਹ ਸਵਰਾਜ ਆ ਬਾਈ।
ਹਾਂਜੀ
ਠੀਕ ਹੈ, ਇਹ ਵੀ ਲੈ ਜਿਓ। ਤੇ ਇੱਕ ਝੋਟਾ ਆ ਖੜਾ 855, ਇਹਦੇ ਬਾਰੇ ਵੀ ਦਿਓ ਬਾਈ ਜਾਣਕਾਰੀ ਕੀ ਹੈ।
ਬਾਈ ਜੀ 2014 ਮਾਡਲ ਆ, ਫਰੰਟ ਟਾਇਰ ਨੇ 70 ਪੈਸੇ ਨਾਲ ਦੇ, ਮਗਰਲੇ ਟਾਇਰ ਨਵੇਂ ਨੇ ਸੀਐਟ ਦੇ।
ਅੱਛਾ,
PB 31 Mansa number ਆ, ਕਿਰਲੋਸਕਰ ਇੰਜਣ ਆ ਇਹ।
ਕਲੋਜ਼ ਕਰ।
ਇਹਦਾ ਡਿਮਾਂਡ ਆ 4,95,000, 480 ਦਾ ਦੇ ਦਾਂਗੇ ਜੀ ਆਪਾਂ।
480 ਤੱਕ ਛੱਡ ਦੋਗੇ।
ਹਾਂ, 340 ਦਾ ਲੋਨ ਵੀ ਕਰ ਦਾਂਗੇ ਇਹਦਾ।
ਤੇ ਵੀਡੀਓ ਸ਼ੇਅਰ ਕਰਨ ਵਾਲਿਆਂ ਦੀ ਕੋਈ ਇਹੋ ਜਿਹੀ ਆਫਰ ਦੇ ਬਾਈ ਜਿਹੜਾ ਬਸ ਵੀ ਬੰਦਾ ਸ਼ੇਅਰ ਵਾਲੇ ਬਟਨ ਤੇ ਦੱਬੀ ਜਾਵੇ, ਦੱਬੀ ਜਾਵੇ।
ਬਸ ਜਿੰਨੇ ਵੀ ਟਰੈਕਟਰ ਆ, ਜਿਹੜਾ ਵੀ ਕੋਈ ਸਾਨੂੰ ਸਕਰੀਨਸ਼ਾਟ ਦੇ ਦਿਓ, 5-5 ਹਜ਼ਾਰ ਹੋਰ ਲੈਸ ਕਰ ਦਾਂਗੇ ਜਿੰਨਾ ਆਪਾਂ ਬੋਲੇ ਆ, ਜਿੰਨੇ ਬੋਲੇ ਆਪਾਂ, ਕੋਈ ਗੱਲ ਨਹੀਂ।
ਸਿੱਧਮ ਸਿੱਧਾ ਬਸ ਹੁਣ ਜ਼ਬਾਨ ਤੇ ਰਹੋ, ਕਿਤੇ ਉਹ ਗੱਲ ਨਾ ਹੋਵੇ ਵੀ ਗੱਲਾਂ ਕੁਝ ਹੋਰ ਕਰਨਾ ਕੁਝ ਹੋਰ।
ਹਾਂਜੀ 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 ਹਾਂਜੀ
ਠੀਕ ਆ ਬਾਈ, ਆਪਾਂ ਖੜੇ ਆ, ਆਪਾਂ ਕਰਾਵਾਂਗੇ। ਤੇ ਇੱਕ ਤੋਹਫਾ ਲਾਸਟ ਜਿਹੜਾ ਰਹਿ ਗਿਆ ਸਾਡੇ ਕੋਲੇ, ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣਾਗਾ, ਸਭ ਤੋਂ ਮੈਂ ਕਹਿੰਦਾ ਵੀ ਪੁਰਾਣਾ ਟਰੈਕਟਰ ਇੱਥੋਂ ਦਾ ਤੇ ਬਹੁਤ ਜ਼ਿਆਦਾ ਸੋਹਣਾ ਯਾਰ, ਮਹਿੰਦਰਾ ਕਹਿੰਦੇ ਹੈਗੇ ਬਾਈ ਇਹਨੂੰ, ਠੀਕ ਹੈ ਨਾ?
ਹਾਂਜੀ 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 265 ਆ ਬਾਈ ਜੀ ਇਹ, DI 265, 70 ਪੈਸੇ ਟਾਇਰ ਆ ਸੀਐਟ ਦੇ।
ਠੀਕ ਹੈ, ਮਹਿੰਦਰਾ 265।
ਇਹ ਮੰਗਦੇ ਤਾਂ 1,65,000 ਆ, 155 ਦਾ ਆਪਾਂ ਦੇ ਦਾਂਗੇ।
ਠੀਕ ਹੈ, ਇੱਕ।